ਜਿਹੜਾ ਵੀ ਇਨਸਾਨ ਇੱਥੇ ਪੈਦਾ ਹੋਇਆ ਸਾਹ ਲੈ ਰਿਹਾ ਹੈ ਅਸਲ ਉਹਦੀ ਹੋਂਦ ਹਸਤੀ ਨੂੰ ਖਤਮ ਕਰਨ ਦੇ ਲਈ ਜਿਹੜੀਆਂ ਸਰਕਾਰਾਂ ਦੀਆਂ ਚਾਲਾਂ ਨੇ ਜਿਹੜੀਆਂ ਨਵੀਆਂ ਨੀਤੀਆਂ ਨੇ ਨਵੇਂ ਕਾਨੂੰਨ ਨੇ ਉਹਨਾਂ ਦੇ ਖਿਲਾਫ ਸਾਡੇ ਲੋਕ ਨੇ ਜਿਹੜੇ ਉਹ ਖਨੌਰੀ ਉਹ ਸ਼ੰਭੂ ਬੈਠੇ ਆ ਦੋ ਸਨੇਹ ਦੇਣ ਲਈ ਤੁਹਾਡੇ ਨਾਲ ਮੈਂ ਰੂਬਰੂ ਹੋਇਆ ਪਹਿਲਾ ਸਨੇਹਤਾ ਮੇਰਾ ਵੀਰ ਬੇਨਤੀ ਆ ਸਾਰੇ ਪੰਜਾਬੀਆਂ ਨੂੰ ਕਿ ਬਾਈ ਹੁਣ ਘਰਾਂ ਚ ਕੁੰਡੇ ਲਾ ਕੇ ਬੈਠਣ ਦਾ ਵੇਲਾ ਨਹੀਂ ਆ ਕਿਉਂਕਿ ਗੱਲ ਕੱਲੀ ਐ ਐਮਐਸਪੀਆਂ ਜਾਂ ਫਸਲਾਂ ਦੀ ਨਹੀਂ ਐ ਜਾਂ ਫਸਲਾਂ ਦੇ ਭਾਅ ਦੀ ਨਹੀਂ ਐ ਮੇਰਾ ਭਰਾ ਆਪਣੇ ਪਿੰਡਾਂ ਦੇ ਵਿੱਚੋਂ ਬਾਰੀਆਂ ਬੰਨੋ ਤੇ ਬਾਰੀਆਂ ਬੰਨ ਕੇ ਬਾਈ ਸ਼ੰਭੂ ਤੇ ਵੀ ਖਨੌਰੀ ਤੇ ਵੀ ਤੇ ਜਿਹੜਾ ਸਾਡਾ ਇੱਕ ਮੋਰਚਾ ਹੋਰ ਲੱਗਿਆ ਭਾਈ ਅਮਰਪਾਲ ਸਿੰਘ ਆਲਾ ਤੇ ਜਿਹੜੇ ਸਾਡੇ ਬੰਦੀ ਸਿੰਘ ਨੇ ਜਿੰਨਾਂ ਦੀ ਰਿਹਾਈ ਦੇ ਲਈ ਮੋਰਚਾ ਲੱਗਿਆ ਹੋਇਆ ਜਿੰਨਾਂ ਜਿਹੜੇ ਅੱਜ ਸਾਡੇ ਜਿਹੜੇ ਨੌਜਵਾਨ ਡਿਬਰੂਗੜ੍ਹ ਜੇਲ੍ਹ ਚ ਬੈਠੇ ਆ ਜਿਹੜੇ ਪਿਛਲੇ 7-8 ਦਿਨਾਂ ਤੋਂ ਭੁੱਖ ਹੜਤਾਲ ਤੇ ਆ ਉਹਨਾਂ ਵਿੱਚੋਂ ਬਹੁਤਿਆਂ ਦੀ ਹਾਲਤ ਜਿਹੜੀ ਗੰਭੀਰ ਬਣੀ ਹੋਈ ਆ ਤੇ 30 ਸਾਡੇ ਜਿਹੜੇ ਨੌਜਵਾਨ ਆ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਭੁਖੜ ਹੜਤਾਲ ਤੇ ਬੈਠੇ ਆ ਤੇ ਉਹਨਾਂ ਸਾਰੇ ਜਿਹੜੇ ਬੰਦੀ ਸਿੰਘਾਂ ਦੇ ਪਰਿਵਾਰ ਨੇ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਦੇ ਮੁਰੇ ਜਿਹੜੇ ਭੁਖੜ ਹੜਤਾਲ ਤੇ ਬੈਠੇ ਆ ਸੋ ਮੇਰਾ ਵੀਰ ਬੇਨਤੀ ਆ ਅਸੀਂ ਕੱਲ ਨੂੰ 24 ਤਰੀਕ ਨੂੰ ਅੰਮ੍ਰਿਤਸਰਾਂ ਜਿਹੜਾ ਬੰਦੀ ਸਿੰਘਾਂ ਦੇ ਲਈ ਮੋਰਚਾ ਲੱਗਿਆ ਭੁਖ ਹੜਤਾਲ ਤੇ ਬੈਠੇ ਜਿਹੜੇ ਉਹਨਾਂ ਦੇ ਪਰਿਵਾਰ ਹੈ ਉਹਨਾਂ ਕੋਲੇ ਪਹੁੰਚ ਰਹੇ ਆ ਸੋ ਮੇਰੀ ਅਪੀਲ ਆ ਭਾਈ ਸਮੁੱਚੀ ਸਿੱਖ ਸੰਗਤ ਦੇ ਅੱਗੇ ਖਾਸ ਤੌਰ ਤੇ ਨੌਜਵਾਨਾਂ ਦੇ ਅੱਗੇ ਕਿ ਯਾਰ ਸਾਡਾ ਫਰਜ਼ ਬਣਦਾ ਜਿਹੜੇ ਬੰਦੇ ਸਾਡੀਆਂ ਨਸਲਾਂ ਨੂੰ ਬਚਾਉਣ ਲਈ ਤੁਰੇ ਸੀ ਸਾਡੇ ਹੱਕਾਂ ਦੀ ਗੱਲ ਕਰਦੇ ਸੀ ਸਾਡੀ ਜਵਾਨੀ ਨੂੰ ਚਟਿਆਂ ਤੋਂ ਦੂਰ ਕੀਤਾ ਸਾਡੀ ਜਵਾਨੀ ਸਿੱਖੀ ਦੇ ਰਾਹ ਤੋਰੀ ਸਾਡੀ ਜਵਾਨ ਨੂੰ ਇਤਿਹਾਸ ਨਾਲ ਜੋੜਿਆ ਉਹ ਨੌਜਵਾਨਾਂ ਨੂੰ ਚੱਕ ਕੇ ਐਨਐਸਐ ਲਾਗੇ ਡਿਬਰੂਗੜ੍ਹ ਸਿਰ ਤਾਂ ਸਾਲ ਹੋ ਗਿਆ ਉਹ ਨੌਜਵਾਨ ਹਲੇ ਉੱਥੇ ਬੈਠੇ ਐ ਤੇ ਉੱਤੋਂ ਉਹਨਾਂ ਦੀ ਐਨਐਸਐ ਜਿਹੜੀ ਹੋਰ ਵਧਾਉਣ ਦੇ ਲਈ ਨਵੀਆਂ ਤੋਂ ਨਵੀਆਂ ਚਾਲਾਂ ਜਿਹੜੀ ਸਰਕਾਰ ਚੱਲ ਰਹੀ ਹੈ ਕਿ ਇਹਨਾਂ ਕੋਲੇ ਜੀ ਕੈਮਰੇ ਮਿਲੇ ਆ ਜੀ ਮੋਬਾਈਲ ਮਿਲੇ ਆ ਜੀ ਜਦੋਂ ਕਿ ਉਹਨਾਂ ਦੇ ਪੱਖਿਆਂ ਦੇ ਵਿੱਚ ਉਹਨਾਂ ਦੇ ਬੱਲਮਾਂ ਦੇ ਵਿੱਚ ਉਹਨਾਂ ਦੇ ਗੁਦਰਖਾਨਿਆਂ ਦੇ ਵਿੱਚ ਸਰਕਾਰ ਨੇ ਜਿਹੜੇ ਹਿਡਨ ਕੈਮਰੇ ਹੁੰਦੇ ਆ ਗੁਪਤ ਕੈਮਰੇ ਹੁੰਦੇ ਆ ਰਿਕਾਰਡਿੰਗ ਵਾਲੇ ਵੀਡੀਓ ਵਾਲੇ ਉਹ ਲਾਏ ਜਦੋਂ ਉਹਨਾਂ ਨੇ ਵਿਰੋਧ ਕੀਤਾ ਤਾਂ ਚੱਕ ਕੇ ਉਲਟਾ ਲਜਾ ਮੌਰੇ ਸਰਮੜਤਾ ਕਹਾਣੀ ਬੜੀ ਸਾਫ਼ ਆ ਵੀ ਉਹਨਾਂ ਨੂੰ ਹੋਰ ਲੰਮਾ ਸਮਾਂ ਕਿਵੇਂ ਲਮਕਾਉਣਾ ਜੇਲ੍ਹ ਦੇ ਵਿੱਚ ਜਾਂ ਕਿਵੇਂ ਕੋਈ ਪਤਾ ਨਹੀਂ ਉਹਨਾਂ ਦੇ ਕੋਈ ਖਾਣ ਪੀਣ ਦੇ ਵਿੱਚ ਕੋਈ ਸਲੋਪ ਪਾਇਆ ਜਾਂ ਕੋਈ ਜ਼ਹਿਰ ਮਿਲਾ ਦਿੱਤੀ ਜਾਵੇ ਤੇ ਹੌਲੀ-ਹੌਲੀ ਕਹਿ ਦਿੰਦੇ ਜੀ ਬੰਦੇ ਬਿਮਾਰ ਹੋ ਗਏ ਅੱਗੇ ਆਈ ਸਾਡੇ ਬੰਦਿਆਂ ਨੂੰ ਇਹ ਮਾਰਦੇ ਆਏ ਸੋ ਭਰਾਵੋ ਆਪਾਂ ਉਸ ਵੇਲੇ ਵੀ ਇਕਤਾਈ ਕੀਤੀ ਸੀ ਮੈਂ ਤਾਂ ਉਸ ਵੇਲੇ ਵੀ ਪਟਿਆ ਸੀ 18 ਮਾਰਚ ਦੀ ਗੱਲ ਹੈ 19 ਮਾਰਚ ਨੂੰ ਮੈਂ ਰੋਲਾ ਪਾਇਆ ਸੀ ਉਹ ਪੰਜਾਬ ਦੇ ਲੋਕ ਉੱਠ ਖੜੋ ਤੁਹਾਨੂੰ ਕੱਲੇ ਕੱਲੇ ਨੂੰ ਨਖੇੜ ਕੇ ਇਹ ਕੁੱਟਣਗੇ ਮਾਰਨਗੇ ਜਿਲਾ ਸਿੱਟਣਗੇ ਪਰ ਨਹੀਂ ਭਾਈ ਉਦੋਂ ਵੀ ਆਪਾਂ ਘਰਾਂ ਦੇ ਕੁੰਡੇ ਲਾ ਲਏ ਸੀ ਅੱਜ ਸਾਡਾ ਉਹ ਨੌਜਵਾਨ ਮਾਰ ਕੇ ਪੰਜਾਬ ਦੀ ਹੱਦ ਦੇ ਵਿੱਚ ਗੋਲੀ ਮਾਰ ਕੇ ਸਿੱਟ ਗਿਆ ਯਾਰ ਸਰਜ ਬੱਤੀਪੋਰ ਦੀ ਗੋਲੀ ਮਾਰੀ ਹੈ ਐਡੀ ਵੱਡੀ ਘਟਨਾ ਹੋਈ ਐ ਸਾਡੇ ਨੌਜਵਾਨਾਂ ਨੂੰ ਬੋਰੀਆਂ ਚ ਪਾ ਕੇ ਚੱਕ ਕੇ ਲੱਤਾਂ ਬਾਹਾਂ ਤੋੜ ਕੇ ਕੋਹ ਨੂੰ ਵਾਪਸ ਸਿੱਟ ਗਏ ਇੱਕ ਮੁੰਡਾ ਨਵੇਂ گاਉਂ ਦਾ ਮੁੰਡਾ ਹੈ ਜਿਹੜਾ ਪੀਜੀਆਈ ਰੋहतक ਚ ਪਿਆ ਹੈ ਜਿਹਦੀਆਂ ਲੱਤਾਂ ਟੁੱਟੀਆਂ ਨੇ ਬਾਹਾਂ ਟੁੱਟੀਆਂ ਨੇ ਜਵਾਰੇ ਤੋੜਤੇ ਦੋਨੇ ਨੱਕ ਤੋੜਤਾ ਜਿਹੜੇ ਨੌਜਵਾਨ ਨੂੰ ਚੱਕ ਕੇ ਪੁਲਿਸ ਉੱਥੇ ਲੈ ਗਈ ਸੀਗੀ ਤੇ ਪੀਜੀਆਈ ਰੋहतक ਦੇ ਵਿੱਚੋਂ ਰੈਫਰ ਨਹੀਂ ਹੋਣਦੀ ਹਰਿਆਣਾ ਪੁਲਿਸ ਰੈਫਰ ਨਹੀਂ ਹੋਣਦੀ ਉਹਨੂੰ ਨਾ ਉਹ ਪੂਰੇ ਤਰੀਕੇ ਦਾ ਇਲਾਜ ਹੋਣ ਦੇ ਰਹੇ ਐ ਨਾ ਉਥੋਂ ਰੈਫਰ ਹੋ ਕੇ ਹੁਣ ਕਿਤੇ ਜਾਣ ਦੇ ਰਹੇ ਐ 307 ਦਾ ਪਰਚਾ ਉਹਨਾਂ ਦੇ ਪਾਸਾ ਯਾਰ ਜੇ ਹਲੇ ਵੀ ਇੰਨੇ ਧੱਕੇ ਦੇ ਖਿਲਾਫ ਅਸੀਂ ਘਰਾਂ 'ਚ ਬੈਠੇ ਆਂ ਬਾਈ ਫਿਰ ਸਾਡਾ ਰੱਬ ਹੀ ਰੱਖਾ ਫਿਰਸ ਕਰਕੇ ਬੇਨਤੀ ਆ ਤੁਹਾਨੂੰ ਭਰਾਵੋ ਕਿ ਜਿੱਥੇ ਮਸਲੇ ਹੋਣਦੇ ਹੋਣ ਨਾ ਹੁਣ ਤਾਂ ਜਮਾ ਸਾਡੇ ਉੱਤੇ ਆ ਚੜ੍ਹੇ ਯਾਰ ਤੇ ਪੰਜਾਬ ਦਾ ਮੁੱਖ ਮੰਤਰੀ ਦੇਖ ਲਓ ਕਹਿ ਰਿਹਾ ਮੈਂ ਪੰਜਾਬ ਨਾਲ ਆ ਮੈਂ ਕਿਸਾਨਾਂ ਨਾਲ ਆ ਯਾਰ ਜੇ ਭਵੰਤ ਸਾਂਧੂ ਕਿਸਾਨਾਂ ਨਾਲ ਆ ਤੂੰ ਪੰਜਾਬ ਨਾਲ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਬੰਦਾ ਮਾਰ ਕੇ ਗਿਆ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਲੱਤਾਂ ਬਾਹਾਂ ਤੋੜੀਆਂ ਨੇ ਪੰਜਾਬ ਦੀ ਹੱਦ ਦੇ ਵਿੱਚੋਂ ਬੰਦੇ ਚੱਕ ਕੇ ਲੈ ਗਏ ਆ ਪੰਜਾਬ ਦੀ ਹੱਦ ਦੇ ਵਿੱਚ ਟ੍ਰੇਟਰ ਟਰਾਲੀਆਂ ਭੰਨ ਕੇ ਗਏ ਆ ਤੇ ਹੁਣ ਤੱਕ ਪਰਚਾ ਕਿਉਂ ਨਹੀਂ ਦਰਜ ਹੋਇਆ ਫਿਰ ਇੱਥੇ ਭਾਨੇਆਰਗਿਆਂ ਨੂੰ ਚੱਕਦੇ ਆ ਮੈਂਟਲ ਚੱਕ ਕੇ ਚੈਨੀ ਚੋਰੀ ਦਾ ਪਰਚਾ ਫਰੋਤੀਆਂ ਦੇ ਪਰਚੇ ਕੁੱਟਮਾਰ ਕਰਦੇ ਹੋ ਵੀਡੀਓ ਬਣਾਉਨੇ ਹੋ ਇੰਨਾ ਮਿੰਟ ਵੀ ਨਹੀਂ ਲਾਉਂਦੇ ਯਾਰ ਕੀ ਕਰਦੀ ਸੀ ਭਵਨਸਿਆ ਤੇਰੀ ਪੰਜਾਬ ਪੁਲਿਸ ਖੜੀ ਜਦੋਂ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਉਹਨਾਂ ਨੇ ਯਾਰ ਸਾਡੇ ਆਹ ਕਾਹਨ ਕੀਤਾ ਕਹਾੜੀਆਂ ਦੇ ਨਾਲ ਟੈਂਕੀਆਂ ਵੱਡੀਆਂ ਟਰੈਕਟਰਾਂ ਦੀਆਂ ਟਾਇਰ ਵੱਡੇ ਟਰਾਲੀਆਂ ਪਿਆ ਸਮਾਨ ਛੱਟਿਆ ਜਾ ਕੇ ਟਰਾਲੀਆਂ 'ਚ ਪਏ ਸਾਡੇ ਬਜ਼ੁਰਗ ਤਾਂ ਕੁੱਟੇ ਉਹਨਾਂ ਨੇ ਯਾਰ ਆ ਕੇ ਉਹਦਾ ਹਰਿਆਣੇ ਦੀ ਹੱਦ ਤੇ ਨਹੀਂ ਹੋਇਆ ਤਾਂ ਪੰਜਾਬ ਦੀ ਹੱਦ ਚ ਲੈ ਜਾ। ਉੱਥੇ ਤੇ ਹੀ ਸਰਕਾਰ ਕਿੱਥੇ ਐ? ਕਿ ਕੱਲੇ ਬਿਆਨ ਹੀ ਐ। ਹੁਣ ਤੱਕ ਹੁਣ ਬਿਆਨ ਆਉਣ ਲੱਗੇ ਜੀ ਅਸੀਂ ਕਰੋੜ ਰੁਪਇਆ ਦੇਵਾਂਗੇ ਜੀ ਨੌਕਰੀ ਦੇਵਾਂਗੇ। ਕੀ ਕਰਨੇ ਐ ਅਜੇ ਕਰੋੜਾਂ ਰੁਪਏ ਯਾਰ ਜਾਂ ਨੌਕਰੀਆਂ ਉਹਨਾਂ ਸਾਡੇ ਲੋਕ ਹੀ ਬਹੁਤ ਤਕੜੇ ਨੇ ਉਹ ਪਰਿਵਾਰ ਦੀ ਮਦਦ ਕਰ ਦੇਣਗੇ। ਗੱਲ ਨਿਸ਼ਾਫ ਦੀ ਐ। ਅਸੀਂ ਬੰਦਾ ਮਰਵਾ ਲਿਆ ਕਰਕੇ ਠੀਕ ਆ ਮੁੜ ਕੇ ਨੌਕਰੀ ਤੇ ਖੜ ਜਾ ਕਰਗੇ। ਜਾਂ ਕਰੋੜ ਰੁਪਏ ਤੇ ਖੜ ਜਾ ਕਰਗੇ। ਫਿਰ ਇਹੀ ਕੰਮ ਚੱਲੂਗਾ। ਕੱਲਾ ਕੱਲਾ ਮਾਪਿਆਂ ਦਾ ਪੁੱਤ ਯਾਰ। ਉਹਨਾ ਨਵੀਂ ਗੱਲ ਸੁਣ ਲਓ ਅੱਜ ਉਹਦੀ ਮਾਂ ਸਾਹਮਣੇ ਆ ਗਈ ਉਸ ਮੁੰਡੇ ਦੀ ਕਹਿੰਦੀ ਕਿਉਂ ਮੇਰੇ ਪੁੱਤ ਦੀ ਮਿੱਟੀ ਰੋਲੀ ਆ ਸਿਸ਼ਕਾਰ ਕਰ ਦਿਓ ਵੀ ਭਾਈ ਤੂੰ 12 13 ਸਾਲ ਦੀ ਆਪਣੇ ਪੁੱਤ ਨੂੰ ਛੱਡ ਕੇ ਗਈਆਂ ਤੇਰਾ ਤਲਾਕ ਵੀ ਹੋਇਆ ਵਾ ਸੀਗਾ ਕਾਰਨ ਕੀ ਉਹ ਮਹਾਰਾਜਪਿੰਡ ਦੀ ਆ ਜਿਹੜੀ ਬੀਬੀ ਆ ਉਹ ਉਹ ਮੁੰਡੇ ਦੀ ਮਾਂ ਹੈ ਮਹਾਰਾਜਪਿੰਡ ਮੇਰੇ ਨਾਲ ਹੀ ਹੈ ਸਵੇਰੇ ਉਹਨੂੰ ਕੱਲ ਪੁਲਿਸ ਲੈ ਗਈ ਜੋ ਪੜਾਤਾ ਪੁਲਿਸ ਨੇ ਜੋ ਸਰਕਾਰ ਨੇ ਪੜਾਤਾ ਉਹ ਬਿਆਨ ਦੇਵਾ ਤੇ ਹੁਣ ਉਹ ਤਾਂ ਦੂਜੇ ਪਾਸੇ ਕਹਾਣੀ ਜਾਣੇ ਸਰਕਾਰ ਕਮਾਉਣ ਨੂੰ ਫਿਰਦੀ ਆ। ਸੋ ਪੰਜਾਬ ਦੇ ਲੋਕੋ ਤੁਹਾਨੂੰ ਚਾਰ ਸਪੇਰੋ ਘੇਰਾ ਪਿਆ ਬਾਈ। ਬੇਨਤੀ ਆ ਮੇਰੇ ਵੀਰ ਹੱਥ ਮੰਨ ਕੇ ਤੁਹਾਨੂੰ ਕਿ ਆਜੋ ਯਾਰ। ਸੋ ਇਸ ਕਰਕੇ ਬਾਈ ਕੱਲ ਨੂੰ ਅਸੀਂ ਅੰਮ੍ਰਿਤਸਰ ਦੇ ਵਿੱਚ ਜਿੱਥੇ ਸਾਡੇ ਐਨਐਸਐ ਲੱਗੇ ਨੌਜਵਾਨਾਂ ਦੇ ਲਈ ਉਹਨਾਂ ਦੇ ਪਰਿਵਾਰ ਭੁਖੜ ਹੜਤਾਲ ਤੇ ਬੈਠੇ ਆ ਸਾਡੇ ਐਨਐਸਐ ਲੱਗੇ ਨੌਜਵਾਨ ਭੁਖੜ ਹੜਤਾਲ ਤੇ ਬੈਠੇ ਆ। ਉਹਨਾਂ ਲਈ ਅਸੀਂ ਭਾਈ ਕੱਲ ਨੂੰ ਅੰਮ੍ਰਿਤਸਰ ਆ ਰਹੇ ਆਂ ਨੌਜਵਾਨ ਨੂੰ ਤੁਹਾਨੂੰ ਅਪੀਲ ਆ ਭਾਈ ਵੱਡੇ ਕਾਫਲੇ ਬਣਾ ਕੇ ਉਹਨਾਂ ਦਾ ਆਪਾਂ ਸਾਥ ਦੇਗੇ ਤੇ ਸਾਡੇ ਜਿਹੜੇ ਨੌਜਵਾਨ ਡਿਬਰੂਗੜ੍ਹ ਜ਼ਿਲ੍ਹਾ ਚ ਬੰਦਾ ਉਹਨੂੰ ਪੰਜਾਬ ਲਿਆਉਣ ਲਈ ਅਸੀਂ ਮੋਰਚੇ ਵੀ ਖੋਲਗੇ ਪੰਜਾਬ ਚ ਜੇ ਡਰ ਕੇ ਤੁਸੀਂ ਅੱਜ ਵੀ ਘਰਾਂ 'ਚ ਵੜ ਗਏ ਤਾਂ ਪਰ ਨਾ ਸਾਡੇ ਪ੍ਰਾਣੇ ਬੰਦੀ ਸਿੰਘ ਬਾਹਰ ਆਉਣੇ ਆ ਨਵੇਂ ਬੰਦੀ ਸਿੰਘ ਹੋਰ ਬਣਾ ਕੇ ਇਹਨਾਂ ਨੇ ਅੰਦਰ ਸਿੱਟਦੇ ਨੇ ਆ ਭਾਈ ਤੋ ਬੇਨਤੀ ਆ ਮੇਰਾ ਵੀ ਸਾਰਿਆਂ ਨੂੰ ਕਿ ਕੱਲ ਨੂੰ ਅਸੀਂ ਅੰਮ੍ਰਿਤਸਰ ਪਹੁੰਚਾਂਗੇ ਬਾਈ 12:00 ਵਜੇ ਉੱਥੇ ਜਿਹੜੇ ਵੀ ਭਰਾ ਸਾਡੀ ਗੱਲ ਸੁਣਦੇ ਆ ਉਹ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਆਪਕੋ ਆਪਣੇ ਸਾਧਨਾ ਦੇ ਉੱਤੇ ਉੱਥੇ ਪਹੁੰਚੋ ਤਾਂ ਕਿ ਆਪਾਂ ਅੱਜ ਉਹਨਾਂ ਦੀ ਆਵਾਜ਼ ਬਣੀਏ ਉਹ ਬਾਈ ਕੋਈ ਨਿੱਜੀ ਲੜਾਈ ਲਈ ਅੰਦਰ ਨਹੀਂ ਬੈਠੇ ਕਿਸੇ ਖਾਲ ਪਿੱਛੇ ਕਿਸੇ ਬੱਟ ਦੇ ਰੋਲੇ ਪਿੱਛੇ ਨਹੀਂ ਅੰਦਰ ਬੈਠੇ ਕੋਈ ਨੱਜ ਪਿੱਛੇ ਨਹੀਂ ਅੰਦਰ ਬੈਠੇ ਬਾਈ ਸਾਡੀਆਂ ਨਸਲਾਂ ਸਾਡੀ ਜਵਾਨੀ ਸਾਡੀ ਧਰਤੀ ਸਾਡੀਆਂ ਬੋਲੀਆਂ ਸਾਡੇ ਪਾਣੀ ਸਾਡੇ ਇਤਿਹਾਸ ਨੂੰ ਬਚਾਉਣ ਦਾ ਜਿਹੜੇ ਬੰਦੇ ਜਿਨ੍ਹਾਂ ਨੇ ਬੀੜਾ ਚੱਕਿਆ ਧਈਆ ਕੀਤਾ ਹੋਕਾ ਦਿੱਤਾ ਉਹ ਸਰਕਾਰਾਂ ਤੋਂ ਬਰਦਾਸ਼ਤ ਨਹੀਂ ਹੋਏ ਚੱਕ ਕੇ ਅੰਦਰ ਦੇਤੇ ਬਈ ਉਹ ਸਾਡੀ ਖਾਤਰ ਬੈਠੇ ਯਾਰ ਹੁਣ ਆਪਣੀ ਇਥੋਂ ਆਤਮਾ ਦੀ ਬਾਤ ਸੁਣਿਓ ਬਈ ਆਪਣੀ ਜ਼ਮੀਰ ਦੀ ਬਾਤ ਸੁਣਿਓ ਤੇ ਸੁਣ ਕੇ ਬਈ ਵੱਧ ਤੋਂ ਵੱਧ ਤੇ ਨਹੀਂ ਯਾਦ ਰੱਖਿਓ ਜੇ ਅੱਜ ਵੀ ਅਸੀਂ ਆਪਣੇ ਬੰਦਿਆਂ ਵਗਰ ਨਾ ਖੜੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੇ ਬੋਲਣਾ ਬੰਦ ਕਰ ਦੇਣਾ ਵੀ ਛੱਡੋ ਯਾਰ ਇੱਥੇ ਕੋਈ ਮਗਰ ਤਾਂ ਖੜਦਾ ਨਹੀਂ ਕੋਈ ਬਾਤ ਤਾਂ ਪੁੱਛਦਾ ਨਹੀਂ ਯਾਰ ਇਸ ਕਰਕੇ ਮੇਰਾ ਵੀਰ ਬੇਨਤੀ ਆ ਕੱਲ ਨੂੰ ਅਸੀਂ ਅੰਮ੍ਰਿਤਸਰ ਪਹੁੰਚ ਰਹੇ ਹਾਂ ਉੱਥੇ ਵੀ ਤੇ ਮੇਰੀ ਮੋਰਚੇ ਬਾਰੇ ਵੀ ਪੀਲ ਐ ਮੋਰਚਾ ਚੜ੍ਹਦੀ ਕਲਾ ਚਾ ਬਈ ਕੱਖ ਨਹੀਂ ਹੋਇਆ ਮੋਰਚੇ ਨੂੰ ਬਹੁਤ ਤਰ੍ਹਾਂ ਦੀਆਂ ਅਫਵਾਹਾਂ ਫੈਲ ਰਹੀਆਂ ਨੇ ਆਇਆ ਹੋ ਗਿਆ ਹੈ ਹੋ ਗਿਆ ਕੁਝ ਨਹੀਂ ਹੋਇਆ ਪਿੰਡਾਂ ਦੇ ਵਿੱਚੋਂ ਬਾਰੀਆਂ ਬਣ ਕੇ ਆਪੋ ਆਪਣੀ ਵਾਰੀ ਹਰ ਪਿੰਡ ਦੇ ਵਿੱਚ 10-10 ਬੰਦੇ ਵੀ ਨਿਕਲ ਕੇ ਮੋਰਚੇ ਜਾਣ ਨਾ ਤਾਂ ਤਾਂ ਵੀ 12-13 ਲੱਖ ਬੰਦਾ ਬਣ ਜਾਂਦਾ 1 ਲੱਖ 20-30 ਹਜ਼ਾਰ ਬੰਦਾ ਬਣ ਜਾਂਦਾ ਜਿੱਦਾਂ ਬੰਦੇ ਹਿਸਾਬ ਲੱਗੇ ਤਾਂ ਪੌਣੀ 13000 ਪੰਜਾਬ ਦਾ ਪਿੰਡ ਹੈ ਸੋ ਆਓ ਵੀਰਾਂ ਕੱਲੇ ਟਿੱਪਣੀਆਂ ਚ ਨਾ ਬਾਈ ਕੱਲੀਆਂ ਕਰਿਆ ਕਰਗੇ ਕਿ ਬਾਈ ਹਾਂ ਤੁਹਾਡੇ ਨਾਲ ਆ ਬਾਈ ਬਹੁਤ ਵਧੀਆ ਬਾਈ ਫੱਟੇ ਚੱਕ ਦਿਓ ਬਾਈ ਕੱਲੀਆਂ ਟਿੱਪਣੀਆਂ ਚ ਨਹੀਂ ਬਾਈ ਸੋਨੂੰ ਬੇਨਤੀ ਆ ਕਿ ਆਉਣਾ ਤਾਂ ਬਾਈ ਗਰਾਊਂਡ ਤੇ ਆਓ ਕੱਲੀਆਂ ਟਿੱਪਣੀਆਂ ਕਰਕੇ ਛੱਡ ਦਿੰਦੇ ਆ ਕਿ ਬਾਈ ਤੁਹਾਡੇ ਨਾਲ ਆ ਉਹ ਨਹੀਂ ਬਾਈ ਗੱਲ ਬਣਨੀ ਹੁਣ ਗੱਲਾਂ ਹੱਦ ਤੋਂ ਪਰੇ ਲੰਘੀਆਂ ਤੇ ਨਹੀਂ ਇਹਨਾਂ ਨੂੰ ਮੂੰਹ ਪੈਂਦਾ ਮੇਰੀ ਗੱਲ ਯਾਦ ਰੱਖਿਓ ਪਤਾ ਨਹੀਂ ਕੀ ਕੁਛ ਕਿਹੜੀਆਂ ਨੀਤੀਆਂ ਕਿਹੜੇ ਕਾਨੂੰਨ ਤੇ ਕਿਹੜੇ ਫਤਵੇ ਜਾਰੀ ਹੋਣੇ ਆ ਤੇ ਕਿੰਨੇ ਕੁ ਇਹਨਾਂ ਨੇ ਕਤਲ ਕਰਾਉਣੇ ਕਿੰਨੇ ਕੁ ਬੰਦੇ ਅੰਦਰ ਬੰਦ ਕਰਨੇ ਆ ਜਿਹੜਾ ਜ਼ਬਰ ਸਟੇਟ ਤੇ ਉੱਤਰੀ ਹੋਈ ਆ ਜਿਹੜੇ ਜ਼ਬਰ ਦੇ ਉੱਤੇ ਜਿਹੜੇ ਜ਼ੁਲਮ ਦੇ ਉੱਤੇ ਸਿੱਧੀਆਂ ਗੋਲੀਆਂ 12 ਬੋਰ ਦੀਆਂ ਸਿੱਧੀਆਂ ਗੋਲੀਆਂ 32 ਬੋਰ ਦੀਆਂ ਸ਼ਰੇਆਮ ਚਲਾ ਕੇ ਮਾਰ ਰਹੇ ਨੇ ਯਾਰ ਸ਼ਰੇਆਮਾਂ ਆ ਕੇ ਲਲਕਰੇ ਪੰਜਾਬ ਦੀ ਹੱਦ 'ਚ ਮਾਰ ਕੇ ਗਏ ਆ ਬਾਈ ਸੋ ਆਓ ਨੌਜਵਾਨ ਨੂੰ ਤੁਹਾਨੂੰ ਅਪੀਲ ਆ ਬਾਈ ਸ਼ਾਂਤਮਈ ਤੇ ਜਾਗਤਾ ਰੱਖਿਓ ਮੈਂ ਇਹੀ ਗੱਲਾਂ ਤੇਰਾ ਨੂੰ 14 ਨੂੰ ਖਨੌਰੀ ਵੀ ਕਹਾਂ ਕਿ ਨੌਜਵਾਨੋ ਕਈ ਵਾਰੀ ਅਸੀਂ ਜੋਸ਼ ਦੇ ਵਿੱਚ ਹੋਸ਼ ਗਵਾ ਬੈਨੇ ਆਂ ਜੋਸ਼ ਨਾ ਹੋਸ਼ ਹੋਣੀ ਬੜੀ ਜ਼ਰੂਰੀ ਹੈ ਲੜਾਈਆਂ ਮੋਰਚੇ ਸੰਘਰਸ਼ ਉਹ ਜਿੱਤੇ ਜਾਂਦੇ ਆ ਜਿੱਥੇ ਜੋਸ਼ ਤੇ ਹੋਸ਼ ਹੋਵੇ ਤੇ ਰਣਨੀਤੀ ਤੁਹਾਡੇ ਕੋਲੇ ਹੋਵੇ ਇਸ ਕਰਕੇ ਅਪੀਲ ਕਰਦਾ ਅਸੀਂ ਨੁਕਸਾਨ ਵੀ ਨਹੀਂ ਕਰਾਉਣਾ ਸਾਡੀ ਜਵਾਨੀ ਦਾ ਘਾਣ ਵੀ ਨਹੀਂ ਕਰਾਉਣਾ ਤੇ ਅਸੀਂ ਮੋਰਚੇ ਵੀ ਫਤੇ ਕਰਨੇ ਆਂ ਜਾਗਤਾ ਸ਼ਾਂਤੀ ਏਕਾ ਸਬਰ ਬਣਾ ਕੇ ਰੱਖਿਓ ਆਪਣੇ ਆਗੂਆਂ ਦੇ ਭਰੋਸਾ ਰੱਖਿਓ ਉਹਨਾਂ ਦੇ ਨਾਲ ਖੜਿਓ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜਿਓ ਥੋਡੇ ਬਜ਼ੁਰਗ ਨੇ ਥੋਡੇ ਬਾਪੂ ਨੇ ਬਾਈ 75 ਸਾਲ ਦਾ ਡੱਲੇ ਵਾਲ ਕੈਂਸਰ ਦਾ ਮਰੀਜ਼ ਆ ਦੁੱਖ ਲੱਗਿਆ ਬਾਈ ਉਹਦੇ ਸ਼ੰਭੂ ਤੇ ਇੱਕੀ ਨੂੰ ਜਿੱਦੇ ਉਹਦੇ ਉਹਨੂੰ ਵੀ ਉੱਥੇ ਨੌਜਵਾਨ ਕਹਿੰਦੇ ਤੇਰੀ ਮਾਂ ਨੂੰ ਤੇਰੀ ਭੈਣ ਨੂੰ ਤੂੰ ਦੱਲਾ ਤੂੰ ਬਿਕ ਗਿਆ ਤੂੰ ਝੁੱਕ ਗਿਆ ਤੂੰ ਡਰ ਗਿਆ ਤੂੰ ਜਾਂਦਾ ਕਿਉਂ ਨਹੀਂ ਆਇਆ ਨਾ ਕਰਿਆ ਕਰੋ ਯਾਰ ਛੋਡੀਆਂ ਭਾਵਨਾਵਾਂ ਦੀ ਕਦਰ ਆ ਬਾਈ ਮੈਨੂੰ ਪਤਾ ਦਰਦ ਲੈ ਕੇ ਆਉਨੇ ਹਾਂ ਦਰਦ ਲਈ ਫਿਰਦੇ ਹਾਂ ਅੰਦਰ ਰੋਹ ਗੁੱਸਾ ਲਈ ਫਿਰਦੇ ਹਾਂ ਪਰ ਹਰ ਜੰਗ ਦਾ ਹਰ ਸੰਘਰਸ਼ ਦਾ ਕੋਈ ਨਾ ਕੋਈ ਰਣਨੀਤੀ ਹੁੰਦੀ ਹੈ ਕੋਈ ਨਾ ਕੋਈ ਬਿਨਾਂ ਰਣਨੀਤੀਆਂ ਤੋਂ ਨਹੀਂ ਮੋਰਚੇ ਬਾਈ ਫਤੇ ਹੁੰਦੇ ਹੁੰਦੇ ਤੇ ਕਦੇ ਦੇਖਿਆ ਵੀ ਜਦੋਂ ਕੋਈ ਕਮਾਂਡਰ ਫੌਜਾਂ ਲੜਦੀਆਂ ਹੋਣ ਤੇ ਕਮਾਂਡਰ ਦੀ ਆਗਿਆ ਤੋਂ ਬਿਨਾਂ ਅੱਗੇ ਵਗ ਜਾਂਦੀਆਂ ਹੁਣ ਜੋ ਕਮਾਂਡਰ ਹਦਾਇਤ ਕਰਦੇ ਆ ਫੌਜਾਂ ਉਵੇਂ ਹੀ ਕਰਦੀਆਂ ਹੁੰਦੀਆਂ ਆਪਾਂ ਸਾਰੇ ਇਸ ਸੰਘਰਸ਼ ਦੇ ਸਿਪਾਹੀ ਐ ਮੈਂ ਵੀ ਤੁਹਾਡੇ ਵਰਗਾ ਜਿਵੇਂ ਸਾਡੇ ਆਗੂ ਕਹਿਣਗੇ ਉੱਥੇ ਮੇਰਾ ਵੀ ਜਰੂਰ ਪਹੁੰਚਣਾ ਤੇ ਆਪਾਂ ਜਿਹੜਾ ਕਿਸਾਨੀ ਦਾ ਮੋਰਚਾ ਨਹੀਂ ਮੈਂ ਕਹੂੰਗਾ ਉਹ ਮੋਰਚਾ ਸਾਡੀ ਹੋਣਦਾ ਉਹ ਮੋਰਚਾ ਇੱਥੋਂ ਦੇ ਕਿਸਾਨ ਦਾ ਮਜ਼ਦੂਰ ਦਾ ਦੁਕਾਨਦਾਰ ਦਾ ਆਰਥਿਕੇ ਦਾ ਵਪਾਰੀ ਦਾ ਕਿਉਂਕਿ ਨਿਊ 월ਡ ਦਾ ਆਰਡਰ ਉਹ ਨੀਤੀ ਹੈ ਜਿਹੜੀ ਤੁਹਾਡਾ ਸਭ ਕੁਝ ਦੱਬ ਲੈਣਾ ਹੈ ਤੁਹਾਡੇ ਭੋਜਨ ਤੁਹਾਡੀ ਧਰਤੀ ਤੁਹਾਡੇ ਪਾਣੀ ਤੁਹਾਡੀ ਹਵਾ ਤੱਕ ਉਹਨਾਂ ਨੇ ਆਪਣੇ ਕਬਜ਼ੇ 'ਚ ਕਰ ਲੈਣੀ ਹੈ ਇਸ ਕਰਕੇ ਉਹ ਮੋਰਚਾ ਬਈ ਸਾਰਿਆਂ ਦਾ ਹੈ ਦੁਕਾਨਦਾਰੋਂ ਤੁਹਾਨੂੰ ਵੀ ਅਪੀਲ ਹੈ ਬਾਈ ਕਿ ਆਪਾਂ ਕਹੀ ਜਾਂਦੇ ਉੱਥੇ ਕੱਲੇ ਕਿਸਾਨ ਐਵੇਂ ਸਪੀਡ ਲੜ ਰਿਹਾ ਨਹੀਂ ਆ ਵੱਡੇ ਵੱਡੇ ਮਾਲ ਖੁੱਲ ਗਏ ਛੋਡੇ ਬਾਜ਼ਾਰ ਖਾ ਗਏ ਛੋਡੀਆਂ ਦੁਕਾਨਾਂ ਖਾ ਗਏ ਸੋਡੇ ਚੁੱਲ੍ਹੇ ਵੱਲੋਂ ਹਟ ਗਏ ਵੱਡੇ ਵੱਡੇ ਮੋਲਾਂ ਦੇ ਨਾਲ ਇਹ ਇਹ ਮਾਲ ਉਹਨਾਂ ਕਾਰਪੋਰੇਟਾਂ ਦੀ ਹੈ ਉਹਨਾਂ ਵੱਡੇ ਘਰਾਣਿਆਂ ਦੀ ਹੈ ਅਵਾਨੀਆਂ ਡਾਨੀਆਂ ਟਾਟੀਆਂ ਬਿਰਲਿਆਂ ਦੀ ਅ ਡੀ ਮਾਰਟ ਖੁੱਲ ਗਿਆ ਜੀ ਆਰਲੈਂਸ ਮਾਰਕੀਟ ਖੁੱਲ ਗਈ ਜੀ ਕਿੰਨੀਆਂ ਦੁਕਾਨਾਂ ਖਾ ਗਈ ਇਹ ਕਿੰਨੇ ਇਹਨਾਂ ਨੇ ਖਾਲੀ ਕਰਤੇ ਬਾਜ਼ਾਰ 700 ਰੁਪਏ ਨਰੇਗਾ ਦੀ ਦਿਹਾੜੀ ਦੀ ਗੱਲ ਚੱਲੀ ਹੈ ਕੱਲੇ ਕਿਸਾਨਾਂ ਦਾ ਨਹੀਂ ਨਾਲ ਮਜ਼ਦੂਰਾਂ ਦੇ ਕਰਜ਼ੇ ਮਾਫੀ ਦੀ ਵੀ ਗੱਲ ਚੱਲੀ ਹੈ ਇਹ ਦਫਾੜ ਕਰਦੇ ਆ ਪਾੜਦੇ ਆ ਇਹ ਫਲਾਨਿਆਂ ਦਾ ਮੋਰਚਾ ਜੀ ਇਹ ਫਲਾਨਿਆਂ ਦਾ ਨਹੀਂ ਮੈਂ ਫੇਰ ਕਹਿਣਾ ਇੱਥੇ ਜਿਹੜਾ ਬੰਦਾ ਸਾਹ ਲੈਂਦਾ ਇਹ ਮੋਰਚਾ ਉਸ ਬੰਦੇ ਦਾ ਹੈ ਜਿਹੜੇ ਬੰਦੇ ਨੂੰ ਆਪਣੀ ਆਜ਼ਾਦੀ ਪਿਆਰੀ ਹੈ ਜਿਹੜੇ ਬੰਦੇ ਨੂੰ ਆਪਣੇ ਸਵੈਮਾਨ ਪਿਆਰਾ ਹੈ ਜਿਹੜਾ ਬੰਦਾ ਆਪਣੀ ਮਰਜ਼ੀ ਦਾ ਖਾਣਾ ਪੀਣਾ ਪਹਿਨਣਾ ਚਾਹੁੰਦਾ ਹੈ ਆਪਣੀ ਇੱਜ਼ਤ ਵਾਲੀ ਜ਼ਿੰਦਗੀ ਜਿਉਣਾ ਚਾਹੁੰਦਾ ਹੈ ਇਹ ਮੋਰਚਾ ਉਸ ਬੰਦੇ ਦਾ ਹੈ ਪੂਰੀ ਦੁਨੀਆ ਦੇ ਉੱਤੇ ਕਿਵੇਂ ਕਬਜ਼ਾ ਕਰਨਾ ਚਾਹੁੰਦੇ ਆ ਪੂਰੀ ਮਨੁੱਖਤਾ ਨੂੰ ਕਿਵੇਂ ਗੁਲਾਮ ਬਣਾਉਣਾ ਚਾਹੁੰਦੇ ਆ ਇਸ ਕਰਕੇ ਇਹ ਮੋਰਚਾ ਸਭ ਦਾ ਸਾਂਝਾ ਬਣਦਾ ਸਾਰੇ ਮੇਰਾ ਵੀਰ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਮੋਰਚੇ ਦਾ ਹਿੱਸਾ ਬਣੋ ਸ਼ਾਂਤਮਈ ਜਾਬਤੇ ਚ ਰਹਿ ਕੇ ਧੰਨਵਾਦ ਕੱਲ ਨੂੰ ਬਾਈ ਅੰਮ੍ਰਿਤਸਰ ਮਿਲਦੇ ਆ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰੋ